ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਇੱਕ ਵੱਡੀ ਘਟਨਾ ਆਈ ਸਾਹਮਣੇ, ਜਿੱਥੇ ਇੱਕ ਮਰੀਜ਼ ਵੱਲੋਂ ਪੰਜਵੀਂ ਮੰਜ਼ਿਲ ਤੋਂ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਹ ਵਿਅਕਤੀ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦਾ ਰਹਿਣ ਵਾਲਾ ਹੈ। ਇਸ ਦਾ ਐਕਸੀਡੈਂਟ ਹੋਇਆ ਸੀ, ਬਾਂਹ ਅਤੇ ਲੱਤ ਟੁੱਟੀ ਸੀ। ਇਸ ਦਾ ਇਲਾਜ ਕਰਨ ਵਾਸਤੇ ਗੁਰੂ ਨਾਨਕ ਦੇਵ ਹਸਪਤਾਲ ਆਇਆ ਸੀ ਤਾਂ ਡਿਪਰੈਸ਼ਨ ਦੇ ਚੱਲਦਿਆਂ ਇਸਨੇ ਪੰਜਵੀਂ ਮੰਜ਼ਿਲ ਤੋਂ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਪੁਲਿਸ ਹੁਣ ਕਾਰਨਾਂ ਦੀ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਕਾਰਨ ਕੀ ਸੀ, ਕਿਉਂ ਇਸ ਵਿਅਕਤੀ ਨੇ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਸੋ ਦੇਖੋ ਪੂਰੀ ਰਿਪੋਰਟ।
ਇਹ ਇਸ ਤਰ੍ਹਾਂ ਜੀ, ਵੇਰਕੇ ਤੋਂ ਇੱਕ ਇਹਨਾਂ ਦਾ ਨਾਮ ਹੈਗਾ ਬਲਜਿੰਦਰ ਸਿੰਘ, ਦਲਜਿੰਦਰ ਸਿੰਘ ਨੇ ਵੇਰਕੇ ਤੋਂ, 45 ਸਾਲ ਇਹਨਾਂ ਦੀ ਉਮਰ ਆ, ਦੋ ਬੱਚੇ ਇਹਨਾਂ ਦੇ। ਇਹ ਕਿਸੇ ਫੈਕਟਰੀ 'ਚ ਕੰਮ ਕਰਦੇ ਆ। ਇਹਨਾਂ ਦੇ ਇੱਥੇ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦਾ ਹੱਥ ਤੇ ਸੱਟ ਸੀ ਤੇ ਸਿਰ 'ਚ ਸੱਟ ਸੀ। ਇਹ ਪਹਿਲਾਂ 19 ਤਰੀਕ ਨੂੰ ਦਾਖਲ ਹੋਏ ਆ, ਫਿਰ ਇਹਨਾਂ ਨੂੰ ਡਾਕਟਰਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਬੁੱਧਵਾਰ ਆ ਜਾ, ਵੀਰਵਾਰ ਤੁਹਾਡਾ ਆਪਰੇਟ ਕਰਾਵਾਂਗੇ। ਉਹ ਅੱਜ ਉਹਦੇ ਭਤੀਜਾ, ਭਰਾ ਸਾਰੇ ਕੋਲ ਸੀ। ਉਹ ਜਿੱਦਾਂ ਹੀ ਤਾਂ ਬਾਰੀ 'ਚ ਖੜਾ ਸੀ, ਬਾਰੀ 'ਚੋਂ ਖੜ ਕੇ ਉਹਨਾਂ ਨੇ ਬਾਹਰ ਨਿਕਲ ਕੇ ਲੋਕ ਬਾਹਰ ਗੈਲਰੀ 'ਚ ਗਏ ਤੇ ਗੈਲਰੀ ਤੋਂ ਬਾਹਰ ਨਿਕਲ ਗਏ। ਠੀਕ ਹੈ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਬਾਕੀ ਜੋ ਵੀ ਤੱਥ ਤਫਤੀਸ਼ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਹਾਂਜੀ, ਇਹ ਮਾਮਲਾ ਤੇ ਬਿਆਨ ਲਿਖ ਰਹੇ ਜੀ ਉਹਦੇ ਭਰਾ ਦੇ। ਉਹਦੇ ਭਰਾ ਦੇ ਮੁਤਾਬਕ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਗੱਲ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।